ਦੋਸਤੋ, ਪਤੰਗਬਾਜ਼ੀ ਦਾ ਮੌਸਮ ਚੱਲ ਰਿਹਾ ਹੈ। ਲਗਾਤਾਰ ਪੈ ਰਹੀ ਠੰਡ ਤੇ ਧੂੜ ਦੇ ਵਿੱਚ ਲੋਹੜੀ ਦੇ ਦਿਨ ਵੀ ਬਿਲਕੁਲ ਨਜ਼ਦੀਕ ਆ ਚੁੱਕੇ ਹਨ। ਲੋਹੜੀ ਔਰ ਮਕਰ ਸੰਕ੍ਰਾਂਤੀ ਤੇ ਹਰ ਪੰਜਾਬੀ, ਖਾਸ ਕਰਕੇ ਗੁਰਦਾਸਪੁਰੀਏ, ਬੇਹੱਦ ਪਤੰਗਬਾਜ਼ੀ ਕਰਦੇ ਹਨ। ਜਿੱਥੇ ਚਾਈਨਾ ਡੋਰ ਨੇ ਇਸ ਸ਼ਾਨਦਾਰ ਤਿਉਹਾਰ ਨੂੰ ਹੌਲੀ ਹੌਲੀ ਆਪਣੀ ਲਪੇਟ ਵਿੱਚ ਲਿਆ, ਉੱਥੇ ਹੀ ਇਸ ਸਾਲ ਲੋਕ ਚਾਈਨੀਜ਼ ਡੋਰ ਨੂੰ ਲੈ ਕੇ ਥੋੜ੍ਹੇ ਸੁਚੇਤ ਵੀ ਨਜ਼ਰ ਆ ਰਹੇ ਹਨ। ਲੇਕਿਨ ਫਿਰ ਵੀ ਚੋਰੀ ਛਿਪੇ ਚਾਈਨਾ ਡੋਰ ਵਿਕਦੀ ਜ਼ਰੂਰ ਪਈ ਹੈ। ਲੋਕਾਂ ਨੂੰ ਇਸ ਦੀ ਵਰਤੋਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਸਰਕਾਰ ਨੇ ਭਾਰੀ ਜੁਰਮਾਨਾ ਵੀ ਰੱਖ ਦਿੱਤਾ ਹੈ। ਜੇਕਰ ਸ਼ਹਿਰ ਧਾਰੀਵਾਲ ਦੇ ਇੱਕ ਨੌਜਵਾਨ ਦੁਕਾਨਦਾਰ ਪਿਊਸ਼ ਕੋਹਲੀ ਦੀ ਗੱਲ ਕਰੀਏ ਤਾਂ ਇਸ ਨੌਜਵਾਨ ਨੇ ਇੱਕ ਵੱਡਾ ਉਪਰਾਲਾ ਕੀਤਾ ਹੈ। ਇਸ ਨੌਜਵਾਨ ਨੇ ਇਹ ਐਲਾਨ ਕੀਤਾ ਹੈ ਕਿ ਜਿਹੜਾ ਵੀ ਕੋਈ ਨੌਜਵਾਨ ਉਸ ਦੀ ਦੁਕਾਨ ਤੋਂ ਆ ਕੇ ਚਾਈਨੀਜ਼ ਡੋਰ ਦੀ ਜਗ੍ਹਾ ਇੰਡੀਅਨ ਡੋਰ ਤੇ ਪਤੰਗਾ ਲੈ ਕੇ ਜਾਏਗਾ, ਉਸ ਨੂੰ ਇਸ ਨੌਜਵਾਨ ਵੱਲੋਂ ਸ਼ਾਨਦਾਰ ਗਿਫਟ ਦਿੱਤੇ ਜਾ ਰਹੇ ਹਨ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਇਹ ਦੁਕਾਨਦਾਰ ਪਿਊਸ਼ ਕੋਹਲੀ ਆਪਣੇ ਗ੍ਰਾਹਕਾਂ ਨੂੰ ਗਿਫਟ ਦੇ ਰਿਹਾ ਵਾ। ਇਹ ਉਹ ਨੌਜਵਾਨ ਨੇ ਜਿਹੜੇ ਇਸ ਵਾਰ ਚਾਈਨੀਜ਼ ਡੋਰ ਨਾ ਵਰਤ ਕੇ ਇੰਡੀਅਨ ਡੋਰ ਵਰਤ ਰਹੇ ਹਨ।
ਰਾਮ ਰਾਮ ਜੀ, ਮੇਰਾ ਨਾਮ ਕਰਨਾ, ਪਿੰਡ ਕਲਾਸ਼ਪੁਰ ਤੋਂ ਆ ਜੀ। ਅੱਜ ਮੈਂ ਡੋਰ ਤੇ ਗੁੱਡੀ ਲੈਣ ਆਇਆ ਸੀਗਾ ਭਾਜੀ ਕੋ ਤੇ ਬਹੁਤ ਵਧੀਆ ਲੱਗਾ, ਬਹੁਤ ਵਧੀਆ ਡੀਲ ਕੀਤੀ ਭਾਜੀ ਉਹਨਾਂ ਨੇ। ਠੀਕ ਹੈ ਜੀ। ਤੇ ਬਾਕੀ ਮੈਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹੂੰਗਾ ਕਿ ਚਾਈਨਾ ਡੋਰ ਦਾ ਜਿਹੜਾ ਵਾ ਉਹ ਨਾ ਹੀ ਇਸਤੇਮਾਲ ਕੀਤਾ ਜਾਏ ਤਾਂ ਬਹੁਤ ਵਧੀਆ ਵਾ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨਦਾਇਕ ਆ। ਭਾਜੀ, ਆਹ ਵੇਖੋ, ਚਰਖੜੀ ਲਈ ਆ ਆਪਾਂ, ਇਹਨਾਂ ਚਰਖੜੀ ਨਾਲ ਉਡਾਵਾਂਗੇ ਜੀ।
ਨਹੀਂ, ਉਹਨਾਂ ਨੂੰ ਅਪੀਲ ਕੀ ਕਰਨਾ ਚਾਹੋਗੇ ਕਿ
ਨੌਜਵਾਨਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਇੰਡੀਅਨ ਡੋਰ ਨਾ ਉਡਾਓ ਔਰ ਨਾ ਹੀ ਨੁਕਸਾਨ ਕਿਸੇ ਦਾ ਹੋਵੇ, ਨਾ ਆਪਣਾ ਹੋਵੇ।
ਰਾਮ ਰਾਮ ਜੀ ਭਾਜੀ, ਮੇਰਾ ਨਾਮ ਵਿਜੇ ਜੁਲਕਾ ਵਾ। ਮੈਂ ਪਿਊਸ਼ ਭਾਜੀ ਦੀ ਦੁਕਾਨ ਤੇ ਗੁੱਡੀਆਂ ਤੇ ਡੋਰ ਲੈਣ ਆਇਆ ਸੀ ਤੇ ਇਹਨਾਂ ਨਾਲ ਡੀਲ ਕਰਕੇ ਬੜਾ ਵਧੀਆ ਲੱਗਾ ਤੇ ਡੋਰ ਵੀ ਲਈ ਆ, ਪਰ ਇੰਡੀਅਨ ਡੋਰ ਲਈ ਆ, ਚਾਈਨਾ ਡੋਰ ਨਹੀਂ ਯੂਜ਼ ਕਰਨੀ। ਕਿਉਂ ਨਹੀਂ ਕਰਨੀ? ਕਿ ਅ, ਜੀਵ ਹੱਤਿਆ ਬੜੀ ਹੁੰਦੀ ਆ ਤੇ ਇਸ ਇਹ ਤੋਂ ਬਚਾ ਕਰਕੇ ਸਾਰੇ ਭਰਾਵਾਂ ਨੂੰ ਆਇਆ ਵਾ ਕਿ ਸਾਰੇ ਇੰਡੀਅਨ ਡੋਰ ਵਰਤਣ, ਨਾ ਕਿ ਕੱਟੂ ਵਰਤਣ। ਠੀਕ ਹੈ ਜੀ, ਮੇਰੇ ਤਾਂ ਇਹੀ ਕਹਿਣਾ ਹੋ ਸਕਦਾ।
ਦੇਖੋ ਜੀ, ਸਭ ਤੋਂ ਪਹਿਲੇ ਤੇ ਮੈਂ Express ਨਿਊਜ਼ ਦੇ ਸਾਰੇ ਦਰਸ਼ਕਾਂ ਦਰਸ਼ਕਾਂ ਨੂੰ ਬੜੀ ਪਿਆਰ ਭਰੀ ਨਮਸਤੇ, ਸਤਿ ਸ੍ਰੀ ਅਕਾਲ ਕਹਿਣਾ ਹੈ ਤੇ ਬੜੀ ਖੁਸ਼ੀ ਅ, ਮਨ ਦੇ ਵਿੱਚ ਹੋਈ ਹੈ ਕਿ ਇਹ ਜੋ ਸਾਡਾ ਇਸ ਵਾਰੀ ਲੋਹੜੀ ਦਾ ਤਿਉਹਾਰ ਇਹ ਜੋ ਜਾ ਰਿਹਾ ਹੈ, ਇਹ ਪਿਛਲੀ ਵਾਰ ਦੇ ਨਾਲ, ਪਿਛਲੀ ਵਾਰੀ ਵੀ ਪ੍ਰੋਗਰੈਸ ਸੀਗੀ। ਜੇ ਚਾਲੀ ਪਰਸੈਂਟ ਅਸੀਂ ਪਿਛਲੀ ਵਾਰੀ ਮੰਨੀਏ ਤੇ ਅੱਜ ਅਸੀਂ ਉਸ ਨੂੰ ਵੀਹ ਪੱਚੀ ਪਰਸੈਂਟ ਅਸੀਂ ਉਹਦੇ ਵਿੱਚ ਗਰੋਥ ਕੀਤੀ ਹੈ। ਇਹ ਸਾਡੇ ਭਰਾ ਦੇਖੋ, ਇਹ ਆਪ ਮੈਂ ਵੀ ਇਹਨਾਂ ਵਿੱਚੋਂ ਹੀ ਸੀਗਾ ਜਿਹੜਾ ਗੱਟੂ ਵੇਚਦਾ ਸੀਗਾ, ਵਧਾਉਂਦਾ ਸੀਗਾ। ਇਹ ਵੀ ਮੇਰੇ ਕੋਲ ਲੈਣ ਆਉਂਦੇ ਸੀਗੇ। ਅੱਜ ਇਹ ਮੇਰੇ ਕੋਲ ਚਰਖੀ ਲੈਣ ਆਏ ਨੇ, ਧਾਗਾ ਡੋਰ ਲੈਣ ਆਏ ਨੇ ਤੇ ਮੈਨੂੰ ਬੇਹੱਦ ਖੁਸ਼ੀ ਹੋਈ ਹੈ। ਇਸ ਤਰ੍ਹਾਂ ਹੀ ਦੇਖੋ, ਸਾਡੇ ਨਾਲ ਮਿਲ ਕੇ ਸਮਾਜ ਬਣਦਾ ਹੈ। ਅਸੀਂ ਤੰਦ ਤੰਦ ਜੁੜ ਕੇ ਸਮਾਜ ਬਣ ਬਣਾਉਂਦੇ ਹਾਂ, ਠੀਕ ਹੈ ਨਾ? ਅਸੀਂ ਇਹ ਨਾ ਕਹੀਏ ਕਿ ਉਹ ਨਹੀਂ ਸੁਧਰਦਾ, ਉਹ ਨਹੀਂ ਸੁਧਰਦਾ। ਮੇਰੇ ਨਾਲ ਹੀ ਇਸ ਸੰਸਾਰ ਨੇ, ਇਹ ਸਾਰੇ ਸਮਾਜ ਨੇ ਸੁਧਰਨਾ ਹੈ। ਬੜਾ ਅੱਛਾ ਲੱਗਾ, ਇਹਨਾਂ ਨੇ ਆਪਣਾ ਮਨ ਬਦਲਿਆ ਹੈ। ਮੈਂ ਤੇ ਵਧਾਈ ਦਿੰਦਾ ਇਹਨਾਂ ਨੂੰ ਦੋਨਾਂ ਨੂੰ। ਦੇਖੋ ਕਿੱਡੇ ਵਧੀਆ ਇਹ ਮੁੰਡੇ ਨੇ, ਇਹਨਾਂ ਦੀ ਸੋਚ ਬੜੀ ਅੱਛੀ ਹੈ ਤੇ ਇਹਨਾਂ ਵੱਲ ਦੇਖ ਕੇ ਸਾਰਿਆਂ ਨੇ ਬਦਲਣਾ ਹੈ। ਇਹਨਾਂ ਦੇ ਮਨ 'ਚ ਇਹ ਸੋਚ ਆਈ ਕਿ ਪਸ਼ੂ ਪੰਛੀਆਂ ਨੂੰ ਇਹਦੇ ਨਾਲ ਨੁਕਸਾਨ ਹੋ ਰਿਹਾ ਹੈ, ਜਨ ਜੀਵਨ ਦਾ ਆਘਾਤ ਹੋ ਰਿਹਾ ਇਹਦੇ ਨਾਲ। ਦੇਖੋ, ਕੱਲ ਪਰਸੋਂ ਹੀ ਅਸੀਂ ਇੱਕ ਵੀਡੀਓ ਪਾਈ ਸੀਗੀ, ਉਹਦੇ ਵਿੱਚ ਕਬੂਤਰ ਵਿਚਾਰਾ ਆਪਣੇ ਆਪ ਨੂੰ, ਇਸ ਤਰ੍ਹਾਂ ਦੇ ਕਈ ਜੀਵ ਜੰਤੂ ਨੇ, ਉਹ ਤਾਂ ਸਾਨੂੰ ਦਿਖ ਗਿਆ, ਅਸੀਂ ਉਸ ਕਬੂਤਰ ਦੀ ਜਾਨ, ਪ੍ਰਮਾਤਮਾ ਨੇ ਸਾਡੀ ਸੇਵਾ ਲਾਈ ਤੇ ਸਾਨੂੰ ਸਾਧਨ ਬਣਾਇਆ ਤੇ ਉਹਦੀ ਜਾਨ ਬਚ ਗਈ, ਉੱਡ ਗਿਆ, ਆਪਣੇ ਘਰ ਪਹੁੰਚ ਗਿਆ। ਲੇਕਿਨ ਐਸੇ ਕਈ ਜੀਵ ਜੰਤੂ ਨੇ ਜਿਹੜੇ ਵਿਚਾਰੇ ਪਏ ਰਹਿ ਜਾਂਦੇ ਨੇ, ਉਹਨਾਂ ਨੂੰ ਕੋਈ ਛਡਾਨ ਵੀ ਨਹੀਂ ਆਉਂਦਾ, ਕਿਉਂਕਿ ਇੰਨੀ ਸਮਝ ਨਹੀਂ ਉਹਨਾਂ ਵਿੱਚ ਕਿ ਕਿਸ ਤਰ੍ਹਾਂ ਅਸੀਂ ਛੁੱਟਣਾ ਹੈ। ਤੇ ਬੜੀ ਇਹ ਜਿਹੜੀ ਖੂਨੀ ਡੋਰ ਹੈ, ਆਘਾਤ ਕਰ ਰਹੀ ਹੈ ਜਨ ਜੀਵਨ ਦਾ ਤੇ ਪਸ਼ੂ ਪੰਛੀਆਂ ਦਾ, ਤੇ ਬਹੁਤ ਵਧਾਈ ਦੇ ਪਾਤਰ ਨੇ। ਮੈਂ ਇਹਨਾਂ ਨੂੰ ਕੁਝ ਨਾ ਕੁਝ ਕੋਸ਼ਿਸ਼ ਕਰਾਂਗਾ ਗਿਫਟ ਵੀ ਦੇ ਕੇ ਇੱਥੋਂ ਤੋਰਾਂ ਕਿ ਇਹਨਾਂ ਨੇ ਆਪਣੀ ਸੋਚ ਬਦਲੀ ਹੈ। ਕਰਕੇ ਲੋਹੜੀ ਦਾ ਤਿਉਹਾਰ ਇਸ ਤਰ੍ਹਾਂ ਨਾਲ ਮਨਾਈਏ ਤਾਂ ਕਿ ਕਿਸੇ ਨੂੰ ਉਹਦੇ ਨਾਲ ਨੁਕਸਾਨ ਨਾ ਹੋਵੇ। ਅਸੀਂ ਸਾਰੇ ਗੱਟੂ ਡੋਰ ਤੋਂ, ਉਸ ਖੂਨੀ ਡੋਰ ਤੋਂ ਬਦਲ ਕੇ ਧਾਗੇ ਵਾਲੀ ਡੋਰ ਤੇ ਆਈਏ, ਜੋ ਕਿ ਸਾਡਾ ਪੁਰਾਣਾ ਜੋ ਟ੍ਰੈਂਡ ਸੀਗਾ, ਜਿਹਦੇ ਨਾਲ ਅਸੀਂ ਗੁੱਡੀਆਂ ਉਡਾਉਂਦੇ ਸੀਗੇ। ਮੇਰੇ ਵੱਲੋਂ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ, ਅ, ਕੋਹਲੀ ਬੁੱਕ ਡਿਪੂ ਤੁਸੀਂ ਜਾਣਦੇ ਹੋ ਸਾਰੇ, ਬੜਾ ਪਿਆਰ ਦਿੱਤਾ ਤੁਸੀਂ, ਕਿ ਤੁਸੀਂ ਜਲਦੀ ਤੋਂ ਜਲਦੀ ਆਓ, ਸਾਡੇ ਕੋਲ ਇੰਡੀਅਨ ਡੋਰ ਖਰੀਦੋ ਤੇ ਆਪਣਾ ਗਿਫਟ ਜੋ ਸਾਡੇ ਕੋਲ ਤੁਹਾਡਾ ਇੱਥੇ ਪਿਆ ਹੈ, ਉਹ ਤੁਸੀਂ ਜ਼ਰੂਰ ਆਪਣਾ ਉਹ ਗਿਫਟ ਨਾਲ ਲੈ ਕੇ ਜਾਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵਧੀਆ ਤੋਂ ਵਧੀਆ ਗਿਫਟ ਨਾਲ ਦਿੱਤਾ ਜਾਏ ਜੇ ਤੁਸੀਂ ਇਸ ਡੋਰਾਂ ਨੂੰ ਪਰਚੇਸ ਕਰੋਗੇ ਤੇ।